ਗੋਲੀਆਂ ਮਾਰ ਕੇ ਕੀਤੇ ਕਤਲਾਂ ਤੇ ਫਿਰੌਤੀਆਂ ਦੀ ਗੱਲ ਕਰਦਿਆਂ ਹੋਇਆਂ ਹੁਣ ਜਿਹੜੀ ਵਕੀਲਾਂ ਨੂੰ ਧਮਕੀ ਆਈ ਹੈ, ਉਹਦੇ ਲਈ ਸਾਡੇ ਐਮ ਐਲ ਏ ਨੇ ਕੰਜ਼ਰਵੇਟਿਵ ਪਾਰਟੀ ਦੇ ਸਟੀਵ ਕੂਨਰ, ਜਿਹੜੇ ਪੇਸ਼ੇ ਦੇ ਤੌਰ ਤੇ ਵਕੀਲ ਰਹੇ ਹਨ, ਹੁਣ ਸ਼ਾਇਦ ਉਹ ਪ੍ਰੈਕਟਿਸ ਨਹੀਂ ਕਰ ਸਕਦੇ, ਲੇਕਿਨ ਲਾ ਸੁਸਾਇਟੀ ਦੇ, ਬ੍ਰਿਟਿਸ਼ ਕੋਲੰਬੀਆ ਦੀ ਲਾ ਸੁਸਾਇਟੀ ਦੇ ਮੈਂਬਰ ਨੇ, ਔਰ ਉਹਨਾਂ ਨੇ ਇਹ ਗੱਲ ਜ਼ਾਹਰ ਕੀਤੀ ਹੈ ਕਿ ਧਮਕੀਆਂ ਹੁਣ ਵਕੀਲਾਂ ਨੂੰ ਵੀ ਆਉਣ ਲੱਗੀਆਂ ਹਨ। ਸਟੀਵ ਕੂਨਰ ਜੀ, ਜੀ ਆਇਆਂ ਨੂੰ, welcome, good morning.
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹੁਣ ਆ ਜਿਹੜੀ ਵਕੀਲਾਂ ਨੂੰ ਧਮਕੀ ਆਈ ਹੈ, ਇਹ ਆਪ ਜੀ ਨੂੰ ਆਈ ਹੈ ਜਾਂ ਕਿਸੇ ਹੋਰ ਵਕੀਲ ਨੂੰ ਆਈ ਹੈ?
ਮੈਨੂੰ ਨਹੀਂ ਆਈ ਹੈਗੀ, ਹੋਰ ਵਕੀਲਾਂ ਨੂੰ ਆਈ ਹੈਗੀ ਆ, ਐਂਡ ਨੋਟਿਸ ਬੁਲੇਟਿਨ ਸਾਰਿਆਂ ਨੂੰ ਗਿਆ ਸੀਗਾ ਜਿਹੜੇ ਲਾਇਰ ਹੈਗੇ ਆ ਇੱਥੇ ਬੀਸੀ ਸੂਬੇ ਦੇ, ਐਂਡ ਉਹਨਾਂ ਨੂੰ ਦੱਸਿਆ ਗਿਆ ਸੀਗਾ essentially threat of violence, extortion ਦੇ ਉਹਨਾਂ ਨੂੰ ਥ੍ਰੈਟ ਗਏ ਹੈਗੇ ਆ, ਐਂਡ ਉਹਨਾਂ ਨੂੰ ਧਮਕੀਆਂ ਮਿਲੀਆਂ ਹੈਗੀਆਂ, ਜੇ ਉਹਨਾਂ ਨੇ ਪੈਸੇ ਨਹੀਂ ਦਿੱਤੇ ਫਿਰ ਉਹਨਾਂ ਨੂੰ ਉਹਨਾਂ ਦੀ ਸੇਫ ਸੇਫਟੀ ਦੇ ਵਿੱਚ ਅਸਰ ਪੈ ਸਕਦਾ ਹੈਗਾ, ਸੋ ਸੀਰੀਅਸ ਹਾਰਮ ਉਹਨਾਂ ਨੂੰ ਹੋ ਸਕਦਾ ਹੈਗਾ।
ਹੂੰ ਹੂੰ ਸੋ ਇਹਦੇ ਲਈ ਫਿਰ ਲਾ ਸੁਸਾਇਟੀ ਕੀ ਕਰ ਰਹੀ ਹੈ, ਜਾਂ ਕਿਸੇ ਕਿਸਮ ਦੀ ਕੋਈ ਪ੍ਰੋਟੈਕਸ਼ਨ ਮਿਲੇਗੀ, ਜਾਂ ਵਕੀਲਾਂ ਨੂੰ, ਵਕੀਲ ਕਿਵੇਂ ਰਿਐਕਟ ਕਰ ਰਹੇ ਆ ਤੁਹਾਡੀ ਆਰਗੇਨਾਈਜੇਸ਼ਨ ਦੇ?
ਵੈਲ, ਲਾਅ ਸੁਸਾਇਟੀ ਵੱਲੋਂ ਤਾਂ ਸਿਰਫ ਇਹ ਨੋਟਿਸ ਗਿਆ ਹੈਗਾ, ਸੋ ਸਿਰਫ ਦੱਸਿਆ ਹੈਗਾ ਵਕੀਲਾਂ ਨੂੰ ਵਿਜੀਲੈਂਟ ਰਹਿਣਾ ਚਾਹੀਦਾ ਹੈਗਾ, ਜੇ ਕੋਈ ਤੁਹਾਨੂੰ ਧਮਕੀ ਦਿੰਦਾ ਹੈਗਾ ਤੁਸੀਂ ਪੁਲਿਸ ਨੂੰ ਛੇਤੀ ਤੋਂ ਛੇਤੀ ਕੰਟੈਕਟ ਕਰੋ ਐਂਡ ਐਂਡ ਸੰਪਰਕ ਕਰੋ ਉਹਨਾਂ ਦੇ ਨਾਲ। ਸੋ ਪਰ ਜਿਹੜੇ ਵਕੀਲ ਆ, ਘਬਰਾਹਟ ਤਾਂ ਹੈਗੀ ਆ। ਮੈਨੂੰ ਕਈ ਵਕੀਲਾਂ ਨੇ ਫੋਨ ਮਾਰੇ, ਗੱਲ ਕੀਤੀ ਮੇਰੇ ਨਾਲ, ਕਹਿੰਦੇ ਕੀ ਹੋ ਰਿਹਾ ਹੈਗਾ। ਸੋ ਡਰ ਫੈਲਿਆ ਪਿਆ ਹੈਗਾ ਲੀਗਲ ਕਮਿਊਨਿਟੀ ਦੇ ਵਿੱਚ, ਐਂਡ ਇਹ ਬਹੁਤ ਜ਼ਿਆਦਾ ਕੰਸਰਨ ਵਾਲੀ ਗੱਲ ਹੈਗੀ ਆ, because ਹੁਣ ਦੇਖੋ ਐਕਸਟੋਰਸ਼ਨ ਤਾਂ ਹੁਣ ਪਬਲਿਕ ਦੇ ਵਿੱਚ ਚੱਲਦਾ ਹੈਗਾ, ਬਹੁਤ ਜ਼ਿਆਦਾ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ ਹੈਗਾ ਇਹ। ਐਂਡ ਹੁਣ ਜਿਹੜੇ ਜੇ ਹੁਣ ਵਕੀਲਾਂ ਤਾਈਂ ਵੀ ਪਹੁੰਚ ਗਿਆ ਹੈਗਾ, ਜਿਹੜੇ ਵਕੀਲ ਹੈਗੇ ਆ ਇਹ ਸਾਡੇ ਜਿਹੜੀ ਸਾਡੇ ਕੋਰਟ ਕਚਹਿਰੀ ਦੇ ਕਾਨੂੰਨ ਦੇ ਮਾਮਲੇ ਹੈਗੇ ਆ, ਵਕੀਲ ਹੈਂਡਲ ਕਰਦੇ ਹੈਗੇ ਆ। ਸੋ ਹੁਣ ਜੇ ਵਕੀਲਾਂ ਤੇ ਵੀ ਪਹੁੰਚ ਸਕਦਾ ਹੈਗਾ, ਫਿਰ ਤੁਸੀਂ ਇਮੇਜਿਨ ਕਰ ਸਕਦੇ ਹੈਗੇ ਆ ਆਮ ਆਮ ਪਬਲਿਕ ਨੂੰ ਕੀ ਫੀਲ ਹੋਊਗਾ। ਕਹਿੰਦੇ ਜੇ ਜੇ ਲਾਇਰਸ ਵੀ ਅਨਟੱਚੇਬਲ ਹੈਗੇ ਆ, ਫਿਰ ਆਮ ਪਬਲਿਕ ਦਾ ਕੀ ਹੋਊਗਾ, ਰਾਈਟ? ਸੋ ਹੁਣ ਸੋ ਇਹ ਹੁਣ ਵਕੀਲਾਂ ਨੂੰ ਵੀ you know ਫਿਕਰ ਹੈਗਾ, ਪਰ ਆਮ ਜਨਤਾ ਨੂੰ ਵੀ ਹੈਗਾ।
ਹੂੰ ਹੂੰ ਕੀ ਆਪਣੇ ਸੋਲਿਸਿਟਰ ਜਨਰਲ ਨੀਨਾ ਕ੍ਰੀਗਰ ਜੀ ਵਕੀਲ ਨੇ?
ਨਹੀਂ, ਉਹ ਨਹੀਂ ਵਕੀਲ ਹੈਗੇ। ਉਹਨਾਂ ਦਾ ਉਹਨਾਂ ਦਾ ਕੋਈ ਬੈਕਗ੍ਰਾਉਂਡ ਲਾਅ ਐਨਫੋਰਸਮੈਂਟ ਦੇ ਵਿੱਚ ਵੀ ਨਹੀਂ ਹੈਗਾ, ਉਹਨਾਂ ਦਾ ਕੋਈ ਬੈਕਗ੍ਰਾਉਂਡ ਵਕੀਲ ਦੇ ਤੌਰ ਤੇ ਨਹੀਂ ਹੈਗਾ, ਪਰ ਜਿਹੜੇ attorney general of B C ਹੈਗੇ, ਉਹ ਹੈਗੇ ਆ ਵਕੀਲ।
ਆਫ ਕੋਰਸ, ਫਿਰ ਉਹਨਾਂ ਦੀ ਨਜ਼ਰ ਦੇ ਵਿੱਚ ਆਈ ਇਹ ਗੱਲ? ਮੇਰੇ ਖਿਆਲ ਉਹਨਾਂ ਨੂੰ ਵੀ ਚਿੱਠੀ ਆਈ ਹੋਣੀ, ਉਹ ਤਾਂ ਮੈਂਬਰ ਨੇ ਲਾਅ ਸੁਸਾਇਟੀ ਦੇ।
ਜਿੰਨੇ ਵੀ ਮੈਂਬਰ ਹੈਗੇ ਆ ਲਾਅ ਸੁਸਾਇਟੀ ਦੇ, ਉਹਨਾਂ ਨੂੰ ਮਿਲੀ ਹੋਣੀ ਚਾਹੀਦੀ ਹੈ।
ਸੋ ਤੁਸੀਂ ਹੁਣ ਕੀ ਕਰਨਾ ਚਾਹੁੰਦੇ ਹੋ, ਅੱਗੋਂ ਤੋਂ ਕੀ ਕਦਮ ਚੁੱਕੇ ਜਾਣੇ ਨੇ ਇਹਦੇ ਲਈ? ਤੁਸੀਂ ਕੋਈ ਆਪਣੀ ਸਟ੍ਰੈਟਜੀ ਬਣਾਈ ਹੈ ਵਕੀਲਾਂ ਨੇ?
ਵੈਲ, ਹੁਣ ਗੱਲਬਾਤ ਹੁੰਦੀ ਹੈ ਵਕੀਲਾਂ ਦੀ, ਬਟ ਮੈਂ ਪ੍ਰੈਸ ਰਿਲੀਜ਼ ਕੀਤਾ ਸੀਗਾ ਜਦੋਂ ਮੈਨੂੰ ਇਸ ਚੀਜ਼ ਦਾ ਪਤਾ ਲੱਗਾ। ਮੈਂ ਕਿਹਾ ਹੁਣ ਸਖਤੀ ਦੇ ਨਾਲ ਇਹ ਐਕਸਟੋਰਸ਼ਨ ਦੇ ਨਾਲ ਡੀਲ ਕਰਨਾ ਪੈਣਾ ਹੈਗਾ। ਐਂਡ ਮੈਂ ਕਿਹਾ ਜਿਹੜੇ ਜਿੰਨੇ ਵੀ ਇਹ ਐਕਸਟੋਰਸ਼ਨ ਅਫੈਂਸ ਹੁੰਦੇ ਆ, ਇਹਨਾਂ ਨੂੰ ਲੈਜਿਸਲੇਟ ਕਰਨਾ ਚਾਹੀਦਾ, ਇਹ ਟੈਰਰਿਜ਼ਮ ਅਫੈਂਸ ਹੋਣੇ ਚਾਹੀਦੇ ਹੈਗੇ ਆ, because ਜੇ ਤੁਸੀਂ ਟੈਰਰਿਜ਼ਮ ਅਫੈਂਸ ਬਣਾ ਦਿੰਦੇ ਆ ਐਕਸਟੋਰਸ਼ਨ ਨੂੰ, ਉਹਦੇ ਨਾਲ ਬਹੁਤ ਜ਼ਿਆਦਾ ਟੂਲ ਆਉਣੇ ਹੈਗੇ ਆ। ਫੋਰ ਐਗਜ਼ਾਮਪਲ, ਜੇ ਕੋਈ ਮਨੀ ਦਾ ਚੱਕਰ ਹੈਗਾ, ਪਤਾ ਹੈਗਾ ਕੋਈ ਉਹਨਾਂ ਕੋਲ ਸ਼ਾਇਦ ਜਿਹੜੇ ਕ੍ਰਿਮੀਨਲਸ ਆ, ਉਹਨਾਂ ਕੋਲ ਕੋਈ ਪੈਸੇ ਹੈਗੇ ਆ, ਉਹਨਾਂ ਨੇ ਪੈਸੇ ਲਏ ਹੈਗੇ ਆ, ਉਹ ਫਰੀਜ਼ ਹੋ ਸਕਦੇ ਹੈਗੇ ਆ। ਨਾਲੇ ਜੇ ਜਿੱਦਾਂ ਆਪਾਂ ਸੁਣਦੇ ਹੈਗੇ ਆ, ਕਈ ਵਾਰੀ ਪੁਲਿਸ ਕੋਲ ਇੰਨਾ ਸਬੂਤ ਨਹੀਂ ਹੁੰਦਾ ਹੈਗਾ ਐਂਡ ਫਿਰ ਉਹ ਅਰੈਸਟ ਕਰ ਜਾਂਦੇ ਆ, ਬਟ ਚਾਰਜ ਨਹੀਂ ਲਾ ਸਕਦੇ ਹੁੰਦੇ। ਸੋ ਜਿਹੜੇ ਟੈਰਰਿਜ਼ਮ ਅਫੈਂਸ ਆ, ਉਹਦੇ ਵਿੱਚ ਇੱਦਾਂ ਦਾ ਪ੍ਰੋਵੀਜ਼ਨ ਹੈਗਾ, ਜੇ ਬਹੁਤ ਜ਼ਿਆਦਾ ਸਬੂਤ ਨਹੀਂ ਹੈਗਾ but reasonable grounds of suspicion ਹੈਗੇ ਆ, ਟੈਰਰਿਜ਼ਮ ਅਫੈਂਸ ਹੋਇਆ ਹੈਗਾ ਔਰ ਹੋਣ ਵਾਲਾ ਹੈਗਾ, ਤੁਸੀਂ ਪੀਸ ਬੌਂਡ ਰੱਖ ਸਕਦੇ ਹੈਗੇ ਆ, ਕੋਰਟ ਪੀਸ ਬੌਂਡ ਰੱਖ ਸਕਦੀ ਹੈ। ਉਹਦਾ ਮਤਲਬ ਇਹ ਆ, ਤੁਸੀਂ ਪਬਲਿਕ ਦੇ ਵਿੱਚ ਰਹਿ ਸਕਦੇ ਆ, ਬਟ ਤੁਸੀਂ ਸ਼ਰਤਾਂ ਤੇ ਰਹਿ ਸਕਦੇ ਆ, ਤੁਸੀਂ ਕੁਝ ਗਲਤ ਨਹੀਂ ਕਰੋਗੇ। ਜੇ ਤੁਸੀਂ ਗਲਤ ਕਰਦੇ ਹੈਗੇ ਆ, ਫਿਰ ਬੇਸਿਕਲੀ ਤੁਹਾਡੇ ਤੇ ਚਾਰਜ ਲੱਗ ਸਕਦਾ ਹੈਗਾ। ਸੋ ਇਸ ਇਹ ਜੇ ਤੁਸੀਂ ਟੈਰਰਿਜ਼ਮ ਅਫੈਂਸ ਬਣਾ ਦਿੰਦੇ ਆ, ਕਈ ਚੀਜ਼ਾਂ ਹੋ ਗਈਆਂ, ਕਈ ਟੂਲ ਹੋਊਗੇ ਪੁਲਿਸ ਲਈ ਨਾਲੇ ਸਰਕਾਰੀ ਵਕੀਲਾਂ ਲਈ ਇਸ ਇਹ ਕ੍ਰਾਈਸਿਸ ਹੈਂਡਲ ਕਰਨ ਵਾਸਤੇ।
ਹੂੰ ਸੋ ਫਾਈਨਲੀ ਤੁਸੀਂ who you held accountable for? ਕੌਣ ਅਕਾਊਂਟੇਬਲ ਹੈ ਇਹਦੇ ਲਈ?
ਵੈਲ, ਬੀਸੀ ਸੂਬੇ ਦੀ ਸਰਕਾਰ ਹੈਗੀ ਆ accountable, because public safety B C ਸੂਬੇ ਦੀ ਸਰਕਾਰ ਦੇ ਅੰਡਰ ਵੀ ਆਉਂਦਾ ਹੈਗਾ and administration of justice we BC ਸੂਬੇ ਦੀ ਸਰਕਾਰ ਦੇ ਅੰਡਰ ਆਉਂਦਾ ਹੈਗਾ। ਐਂਡ ਤੁਸੀਂ ਦੇਖ ਲਓ, ਹੁਣ ਮਈ ਤੋਂ ਜ਼ਿਆਦਾ ਇਹ ਕੰਮ ਐਕਸਟੋਰਸ਼ਨ ਦਾ ਜ਼ਿਆਦਾ ਹੋਇਆ ਹੈਗਾ। ਐਂਡ ਯੂਜੂਅਲੀ ਜਦੋਂ ਜੇ ਤੁਸੀਂ ਦੇਖਦੇ ਹੈਗੇ ਆ, ਜਿਹੜੇ ਸਟੈਪ ਲਏ ਹੈਗੇ ਆ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ, ਉਹ ਜ਼ਿਆਦਾਤਰ ਪ੍ਰੋਐਕਟਿਵ ਨਹੀਂ ਰਹੇ ਹੈਗੇ, ਰੀਐਕਟਿਵ ਰਹੇ ਹੈਗੇ ਆ। ਮੈਂ ਹੁਣ ਮੈਨੂੰ ਛੇ ਸੱਤ ਮਹੀਨੇ ਹੋ ਗਏ ਇਸ ਐਕਸਟੋਰਸ਼ਨ ਬਾਰੇ ਗੱਲ ਕਰਦੇ ਨੂੰ। ਮੈਂ ਪਹਿਲਾਂ ਗੱਲ ਕੀਤੀ ਸੀਗੀ ਆਪਣੇ ਪ੍ਰੈਸ ਰਿਲੀਜ਼ਾਂ ਦੇ ਵਿੱਚ, ਬਿਲਡ ਟਰਸਟ ਕਰਨਾ ਚਾਹੀਦਾ ਕਮਿਊਨਿਟੀ ਦੇ ਨਾਲ, ਅਵੇਅਰਨੈਸ ਕੈਂਪੇਨ ਕਰਨੀ ਚਾਹੀਦੀ ਹੈਗੀ ਆ, ਫਿਰ ਬੰਦੇ ਮੋਹਰੇ ਆਊਗੇ, ਸਬੂਤ ਦੇਊਗੇ। ਐਂਡ ਐਨਡੀਪੀ ਨੇ ਬਾਅਦ ਚ ਹੀ ਅਵੇਅਰਨੈਸ ਕੈਂਪੇਨ ਆਪਣੀ ਲਾਂਚ ਕੀਤੀ ਸੀਗੀ। ਸੋ ਪ੍ਰੋਐਕਟਿਵ ਨਹੀਂ ਸੀਗੇ, ਰੀਐਕਟਿਵ ਸੀਗੇ। ਇੱਕ ਮੈਂ ਮਲਟੀਲਿੰਗੁਅਲ ਫੋਨ ਲਾਈਨ ਦੀ ਗੱਲ ਕਰਦਾ ਸੀਗਾ, ਐਂਡ ਫਿਰ ਬਾਅਦ ਚ ਹੀ ਇਹਨਾਂ ਨੇ ਉਹ ਟਿਪ ਲਾਈਨ ਸ਼ੁਰੂ ਕੀਤੀ ਸੀਗੀ।
ਨਹੀਂ ਨਹੀਂ, ਦੇਖੋ, ਇਹ ਮਲਮ ਪੱਟੀਆਂ ਤਾਂ ਹੋ ਚੁੱਕੀਆਂ ਨੇ ਹੁਣ। ਹੁਣ ਤਾਂ ਜਿਹੜੇ ਡਿਪਟੀ ਕਮਿਸ਼ਨਰ ਆਰਸੀਐਮਪੀ ਦੇ, ਉਹ ਇਸ ਗੱਲ ਨੂੰ ਤਸਲੀਮ ਕਰਦੇ ਆ ਕਿ ਸਾਤੋਂ ਦੇਰ ਹੋ ਗਈ, ਲੇਟ ਹੋ ਗਏ ਅਸੀਂ, ਇਹਦਾ ਕੋਈ ਇੰਤਜ਼ਾਮ ਕਰਨ ਤੋਂ ਪਹਿਲਾਂ ਸਾਨੂੰ ਕਰਨਾ ਚਾਹੀਦਾ ਸੀ। ਇਹ ਪਬਲਿਕ ਫੋਰਮ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਆ। ਪਰ ਤੁਹਾਡੀ ਪਾਰਟੀ, ਤੁਸੀਂ ਜਾਂ ਧਰਨੇ ਤੇ ਬੈਠੇ ਹੋਏ ਕੋਈ ਮੁਜ਼ਾਹਰਾ ਕਰੋਗੇ ਜਾਂ you know legislature ਦੇ ਵਿੱਚ ਕੋਈ ਤੁਸੀਂ ਕੋਈ ਸਟ੍ਰੈਟਜੀ ਤਾਂ ਬਣਾਈ ਹੋਣੀ ਆ। ਤੁਸੀਂ ਆਪੋਜੀਸ਼ਨ ਦੇ ਯਾਰ ਕਿੰਨੇ ਮੈਂਬਰ ਜਿਤਾ ਕੇ ਭੇਜੇ ਹੋ, ਕੀ ਕਰ ਰਹੇ ਹੋ ਤੁਸੀਂ?
Well, question, ਸਵਾਲ ਕਰਦੇ ਹਾਂ in question period, and we hold the government accountable. So ਆਪਾਂ ਆਵਾਜ਼ ਚੱਕਦੇ ਹੈਗੇ, ਮੈਂ ਆਵਾਜ਼ ਚੱਕਦਾ ਆਇਆ ਹੈਗਾ ਐਂਡ ਕਮਿਊਨਿਟੀ ਨੂੰ ਵੀ ਪਤਾ ਹੈਗਾ ਮੈਂ ਕਿੰਨਾ ਆਵਾਜ਼ ਚੱਕਦਾ ਆਇਆ ਹੈਗਾ। ਸੋ ਮੈਂ ਸਿਰਫ ਬੈਠਾ ਨਹੀਂ ਹੈਗਾ, ਮੈਂ ਬੋਲਦਾ ਵੀ ਹੈਗਾ ਐਂਡ ਮੈਂ ਕਮਿਊਨਿਟੀ ਲਈ ਬੋਲਦਾ ਹੈਗਾ। ਐਂਡ ਮੈਂ ਬੋਲਦਾ ਤਾਂ ਹੈਗਾ because ਮੈਂ ਚਾਹੁੰਦਾ ਜਿਹੜੀ ਬੀਸੀ ਸੂਬੇ ਦੀ ਸਰਕਾਰ ਆ, ਇਹ ਸਟੈਪ ਲਵੇ। ਐਂਡ ਸੋ ਮੈਂ ਮੇਰੇ ਵੱਲੋਂ ਪੂਰੀ ਆਵਾਜ਼ ਮੈਂ ਚੱਕਦਾ ਹੈਗਾ। ਸੋ ਇਸ ਤੇ ਇਸ ਤੇ ਮੈਂ ਸਟੈਂਡ ਰੱਖਦਾ ਹੈਗਾ। ਐਂਡ ਮੈਂ ਮੈਂ ਪਿਛਲੇ ਛੇ ਸੱਤ ਮਹੀਨੇ ਦੇ ਵਿੱਚ ਕਾਫੀ ਕੰਮ ਕੀਤਾ ਹੈਗਾ ਇਸ ਵਾਰ।
ਹੂੰ ਹੂੰ ਹੋਰ ਅਖੀਰ ਦੇ ਵਿੱਚ ਸਾਡੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਹੈਗਾ, ਪਬਲਿਕ ਵੀ ਪਬਲਿਕ ਨੂੰ ਵੀ ਆਪਣੀ ਆਵਾਜ਼ ਚੱਕਣੀ ਚਾਹੀਦੀ ਹੈਗੀ ਆ ਐਂਡ ਪਬਲਿਕ ਨੂੰ ਵੀ ਦੱਸਣਾ ਚਾਹੀਦਾ, ਜਿੰਨੇ ਵੀ ਉਹਨਾਂ ਦੇ ਆਪਣੇ ਐਮਐਲਏ ਹੈਗੇ ਆ ਜਾਂ ਜਿੱਥੇ ਵੀ ਉਹ ਰਹਿੰਦੇ ਹੈਗੇ ਆ, ਉਹਨਾਂ ਨੂੰ ਦੱਸਣਾ ਚਾਹੀਦਾ ਆਪਣੇ ਐਮਐਲਏ ਨੂੰ ਇਹ ਜਿਹੜੀ ਕ੍ਰਾਈਸਿਸ ਹੈ ਬਹੁਤ ਬਹੁਤ ਖਾਸ ਕ੍ਰਾਈਸਿਸ ਹੈਗੀ ਆ, ਇਹਨੂੰ ਸਖਤ ਤੋਂ ਸਖਤ ਪ੍ਰੋਸੀਜਰ ਚਾਹੀਦੇ ਹੈਗੇ ਆ ਐਂਡ ਇਹਦਾ ਹੱਲ ਹੋਣਾ ਚਾਹੀਦਾ ਹੈਗਾ। ਐਂਡ ਇਹ ਮੀਡੀਆ ਦੇ ਵਿੱਚ ਗੱਲ ਰਹਿਣੀ ਚਾਹੀਦੀ ਹੈਗੀ ਆ ਐਂਡ ਫੇਰ ਹੀ ਸੋਲੂਸ਼ਨ ਆਊਗੇ, because pressure ਦੇ ਨਾਲ ਹੀ ਸੋਲੂਸ਼ਨ ਆਉਣ ਲੱਗੇ ਹੈਗੇ ਆ।
ਹੂੰ Thank you, thank you very much. ਹੁਣ ਇਹ ਤਾਂ ਪਤਾ ਨਹੀਂ ਕਿਵੇਂ ਉਹਨਾਂ ਨੂੰ ਗੱਲ ਸੁਣੇਗੀ। ਗੋਲੀ ਜਦੋਂ ਰਾਤ ਨੂੰ ਕਾੜ ਕਾੜ ਚੱਲਦੀ ਆ, ਐਮਐਲਏ ਵੀ ਆਪਣੇ ਘਰਾਂ 'ਚ ਹੀ ਬੈਠੇ ਹੁੰਦੇ ਇੱਥੇ। ਜਦੋਂ ਸਟਰੀਟ ਦੇ ਉੱਤੇ ਪੁਲਿਸ ਬਾਂ ਬਾਂ ਕਰਦੀ ਫਿਰਦੀ ਰਹਿੰਦੀ ਰਾਤਾਂ ਨੂੰ, ਉਹਨਾਂ ਦੇ ਦਰਾਂ ਮੂਰਦੀ ਵੀ ਤਾਂ ਲੰਘਦੀ ਆ। ਹੋਰ ਕਿਸ ਤਰੀਕੇ ਨਾਲ ਪਤਾ ਲਾਈਏ? ਇੱਕ ਤੋਂ ਬਾਅਦ ਇੱਕ ਤੋਂ ਬਾਅਦ ਫੋਰਮ ਤੇ ਫੋਰਮ ਕਰ ਦਿੱਤਾ, ਹੋਰ ਇਦੋਂ ਵੱਡਾ ਪਬਲਿਕ ਕੀ ਕਰ ਸਕਦੀ ਹੈ? Don't blame the public. ਅਸੀਂ ਤਾਂ ਦੱਸੀ ਜਾ ਰਹੇ ਹਾਂ ਸਾਰਿਆਂ ਨੂੰ।
ਹੁਣ ਜੇ ਅ, ਇਹ ਕਿਸੇ ਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚ ਰਹੀ, ਘੋਗਲ ਕੰਨੇ ਹੋ ਗਏ ਆ, ਫਿਰ ਤੇ ਕੁਝ ਨਹੀਂ ਕਿਹਾ ਜਾ ਸਕਦਾ, ਵਰਨਾ ਪਬਲਿਕ ਨੂੰ ਤੁਸੀਂ ਬਲੇਮ ਨਹੀਂ ਕਰ ਸਕਦੇ ਕਿ ਪਬਲਿਕ ਨੂੰ ਹੋਰ ਆਵਾਜ਼ ਉੱਚੀ ਉਠਾਉਣੀ ਚਾਹੀਦੀ ਆ। ਹੋਰ ਇਦੋਂ ਵੱਡੀ ਉੱਚੀ ਆਵਾਜ਼ ਕਿੱਥੋਂ ਉੱਠ ਜਾਏਗੀ? ਇੱਕ ਇੱਕ ਘਰ ਤੇ ਲਗਾਤਾਰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਗੋਲੀਆਂ ਚੱਲ ਰਹੀਆਂ ਯਾਰ।